ਪਬਲਿਕ ਇੰਟਰੈਕਸ਼ਨ ਦਾ ਆਪਣਾ ਅੱਜ ਪਹਿਲਾ ਦਿਨ ਹੈ ਜੀ ਤੇ ਆਪਾਂ ਫਿਲਹਾਲ ਮਲੇਰਕੋਟਲੇ ਸ਼ਹਿਰ ਦੇ ਵਿੱਚ, ਤੇ ਮੇਰੇ ਪਿੱਛੇ ਜਿਹੜਾ ਤੁਸੀਂ ਚੌਂਕ ਦੇਖ ਰਹੇ ਹੋ, ਕਾਲਜ ਵਾਲਾ ਚੌਂਕ ਕਹਿੰਦੇ ਨੇ, ਕਾਲਜ ਦੇ ਗਵਰਨਮੈਂਟ ਕਾਲਜ ਹੈ ਇੱਥੇ ਤੇ ਸ਼ਹਿਰ ਦਾ ਸੈਂਟਰ ਪੁਆਇੰਟ ਕਹਿ ਸਕਦੇ ਹਾਂ। ਤੇ malerkotla ਸ਼ਹਿਰ ਆਪਣੇ ਆਪ ਦੇ ਵਿੱਚ ਇਤਿਹਾਸਕ ਪੱਖੋਂ ਤੇ ਰਾਜਨੀਤਿਕ ਪੱਖੋਂ ਆਪਣੀ ਇੱਕ ਅਲੱਗ ਪਛਾਣ ਰੱਖਦਾ। malerkotla ਸ਼ਹਿਰ ਉਹ ਸ਼ਹਿਰ ਹੈ ਜਿੱਥੇ ਤਕਰੀਬਨ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਮੋਰ ਦੈਨ ਸੱਤਰ ਪਰਸੈਂਟ ਮੁਸਲਿਮ ਰਹਿੰਦੇ ਨੇ, ਬਾਕੀ ਇੱਥੇ ਹਿੰਦੂ, ਕ੍ਰਿਸਚਨ, ਸਿੱਖ, ਜੈਨ, ਮਤਲਬ ਹਰ ਹਰ ਕਮਿਊਨਿਟੀ ਰਹਿੰਦੀ ਹੈ। ਤੇ ਇੱਥੇ ਅੱਜ ਆਪਾਂ ਲੋਕਾਂ ਦੇ ਓਪੀਨੀਅਨ ਲਵਾਂਗੇ ਕਿ ਆਮ ਲੋਕਾਂ ਨੂੰ ਕਦੇ ਧਰਮਾਂ ਨੂੰ ਲੈ ਕੇ ਜਿਹੜੀ ਵੀਡੀਓਜ਼ ਵਗੈਰਾ ਦੇਖਦੇ ਆ, ਉਹ ਸਿਰਫ ਵੀਡੀਓ ਤੱਕ ਹੈ ਵੀ ਇੱਥੇ ਦੇ ਆਮ ਲੋਕਾਂ ਨੂੰ, ਸਪੈਸ਼ਲ ਮਾਈਨੋਰਿਟੀ ਨੂੰ, ਮਾਈਨੋਰਿਟੀ ਮਤਲਬ ਮੁਸਲਿਮ ਨਹੀਂ, ਨਾਨ ਮੁਸਲਿਮ ਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤਾਂ ਮਲੇਰਕੋਟਲੇ ਵਰਗੇ ਸ਼ਹਿਰ 'ਚ ਜਿੱਥੇ ਮੋਰ ਦੈਨ ਸੱਤਰ ਪਰਸੈਂਟ ਮੁਸਲਿਮ ਨੇ, ਬਾਕੀ ਕਮਿਊਨਿਟੀ ਰਹਿੰਦੀਆਂ ਨੇ, ਇਹੋ ਜਿਹੇ ਵਿੱਚ ਤੁਹਾਨੂੰ ਜਿਹੜੇ ਨਾਨ ਮੁਸਲਿਮ ਹੋ ਸਪੈਸ਼ਲੀ ਉਹਨਾਂ ਨੂੰ ਕਦੇ ਕੋਈ ਦਿੱਕਤ ਆਈ ਧਰਮਾਂ ਨੂੰ ਲੈ ਕੇ, ਇਦਾਂ ਦੀ ਚੀਜ਼ ਫੇਸ ਕੀਤੀ?
ਨਹੀਂ ਨਹੀਂ ਨਹੀਂ, ਕੋਈ ਨਹੀਂ ਆਈ ਸਾਡੇ ਲਈ।
ਨਹੀਂ, ਕੋਈ ਧਰਮ ਨਹੀਂ।
ਕੋਈ ਦਿੱਕਤ ਨਹੀਂ ਆਉਂਦੀ ਸਾਨੂੰ।
ਸਾਰਾ ਸਾਡਾ ਸਾਡਾ ਧਰਮ ਸਾਰੀ ਬਰਾਬਰ ਨੇ।
ਸਾਰੇ ਇੱਕ ਤਰ੍ਹਾਂ ਤੇ ਭਾਈਚਾਰੇ ਦੀ ਮਿਸਾਲ ਵੈਸੇ ਤਾਂ ਪੂਰੇ ਦੇਸ਼ 'ਚ ਹੀ ਮਸ਼ਹੂਰ ਹੈ, ਤੇ ਮਤਲਬ ਜਿਹੜੇ ਲੋਕਲ ਆਮ ਸ਼ਹਿਰੀ ਨੇ ਉਹਨਾਂ ਨੂੰ ਕਦੇ ਕੋਈ ਦਿੱਕਤ ਨਹੀਂ ਹੋਈ?
ਹਾਂ ਹਾਂ ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਨਹੀਂ ਆਉਂਦੀ ਕੋਈ ਦਿੱਕਤ।
ਕਈ ਸਾਲਾਂ ਤੋਂ ਰਹਿ ਰਹੇ ਆ ਉਰੇ।
ਅੱਛਾ ਜੀ,
ਹਾਂਜੀ ਹਾਂ, ਇਹ ਚਾਲੀ, ਮੈਂ
ਮੈਂ ਚਾਲੀ ਸਾਲ ਤੋਂ ਰਹਿਣਾ ਇੱਥੇ।
ਚਾਲੀ ਸਾਲ,
ਹਾਂ,
ਮੈਂ ਛਿਆਨਵੇਂ ਤੋਂ ਰਹਿ ਰਿਹਾ, ਉੱਨੀ ਸੌ ਛਿਆਨਵੇਂ।
ਉੱਨੀ ਸੌ ਛਿਆਨਵੇਂ, ਕੀ ਬਾਤ ਹੈ, ਮਤਲਬ ਕੋਈ ਏਦਾਂ ਦੀ ਗੱਲ ਨਹੀਂ ਜੀ।
ਹਾਂਜੀ। ਹਾਂ, ਨਾ ਨਾ।
ਨਾ ਕੋਈ ਦਿੱਕਤ।
ਤੇ ਮਲੇਰਕੋਟਲੇ ਸ਼ਹਿਰ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਜੇ ਤੁਸੀਂ ਕੁਝ ਚੇਂਜ ਕਰਨਾ ਚਾਹੋ ਜਾਂ ਸਰਕਾਰ ਨੂੰ ਕੋਈ ਸੁਝਾਅ ਦੇਣਾ ਚਾਹੋ ਵੀ ਆਹ ਚੀਜ਼ ਤਬਦੀਲੀ ਦੀ ਲੋੜ ਹੈ ਜਾਂ ਹੋਰ ਸੁਧਾਰ ਦੀ ਲੋੜ ਹੈ, ਉਹ ਚੀਜ਼ ਕਿਹੜੀ ਹੋਊਗੀ ਜੀ?
ਇੱਥੇ ਦਾ ਬਹੁਤ ਕੁਝ ਚੇਂਜ ਆ।
ਲਾਅ ਐਂਡ ਆਰਡਰ ਮੇਨਟੇਨ ਹੋਣਾ ਚਾਹੀਦਾ।
ਫੇਰ ਵੀ
ਟ੍ਰੈਫਿਕ ਦੀ ਸਮੱਸਿਆ ਕਾਫੀ ਆ, ਕਿਉਂਕਿ ਤੁਸੀਂ ਦੇਖੋ ਦੇ ਆਟੋ ਦੇ ਕਿੰਨੇ ਫਿਰਦੇ ਨੇ, ਅਖਬਾਰ 'ਚ ਨਿਕਲ ਜਾਂਦੇ, ਕਾਗਜ਼ੀ ਕਾਰਵਾਈ ਹੁੰਦੀ ਹੈ,
ਠੀਕ ਹੈ ਜੀ, ਬਿਲਕੁਲ
ਇਹਨਾਂ ਦੇ ਕਾਗਜ਼ਾਂ ਬਾਰੇ ਹੈ ਨਹੀਂ।
ਪ੍ਰੈਕਟੀਕਲ ਨਹੀਂ ਹੁੰਦੀ ਕੋਈ, ਉਹਨੂੰ ਆਪਾਂ ਪ੍ਰੈਕਟੀਕਲ ਨਹੀਂ ਜਾ ਸਕਦੇ।
ਬਿਲਕੁਲ ਬਿਲਕੁਲ। ਤੇ ਸ਼ਹਿਰ ਤੋਂ ਜ਼ਿਲ੍ਹਾ ਬਣਨ ਤੋਂ ਬਾਅਦ ਕੋਈ ਸੁਧਾਰ ਜਾਂ ਫਰਕ ਦਿਖਿਆ ਜੀ?
ਕੁਛ ਕੁਛ ਇੰਪਰੂਵਮੈਂਟ ਹੈ, ਕੁਛ ਕੋ ਵੀ ਜਿਵੇਂ ਡੀਸੀ ਦਫ਼ਤਰ ਬਣ ਗਏ ਵੀ
ਨਾ ਨਾ, ਬਸ ਮਾੜੀ ਮੋਟੀ ਆ ਉਹਦਾ ਕੀ ਆ।
ਹਾਂਜੀ,
ਇਹਦੇ ਨਾਲ ਚਲੋ ਪਬਲਿਕ ਕੁਛ ਕੁਛ ਸਹੂਲਤ ਮਿਲੀਆਂ ਨੇ।
ਵੀ ਜਿਹੜੇ ਕੰਮਾਂ ਵਾਸਤੇ ਸੰਗਰੂਰ ਵਗੈਰਾ ਜਾਣਾ ਪੈਂਦਾ ਸੀ, ਉਹ ਇੱਥੇ ਆਉਣ ਲੱਗੇ।
ਹਾਂ, ਉਹਨਾਂ ਦਾ ਸਮਾਂ ਬਚ ਜਾਂਦਾ।
ਉਹ ਇੱਥੇ ਹੋਣ ਲੱਗ।
ਬਾਕੀ ਸਪੋਰਟਸ ਦੇ ਵੀ ਤੋਂ ਥੋੜੀ ਇੰਪਰੂਵਮੈਂਟ ਕਰੀ ਆ। ਪਹਿਲਾਂ ਸਬ ਡਿਵੀਜ਼ਨਲ ਲੈਵਲ ਸੀ, ਹੁਣ ਡਿਸਟ੍ਰਿਕਟ ਲੈਵਲ ਤੇ, ਹੁਣ ਇਹ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੀ ਦੇਤੀ, ਜਿਹਦੇ ਨਾਲ ਕਿ ਸਾਡੀਆਂ ਅਪੀਲਾਂ ਜਿਹੜੇ ਉੱਪਰ ਜਾਂਦੀਆਂ ਨੇ ਸੰਗਰੂਰ, ਉਹ ਇੱਥੇ ਸੁਣ ਸਕਦੇ ਆ।
ਠੀਕ ਹੈ। ਤੇ ਅੱਜ ਦੇ ਦੌਰ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਬਹੁਤ ਮਤਲਬ ਹਨਾ ਐਡਵਰਟਾਈਜ਼ ਕੀਤਾ ਜਾ ਰਿਹਾ ਨਸ਼ਿਆਂ ਦਾ ਮੁੱਦਾ, ਯੁੱਧ ਨਸ਼ਿਆਂ ਵਿਰੁੱਧ, ਉਹਦਾ ਜ਼ਮੀਨੀ ਪੱਧਰ ਤੇ ਤੁਸੀਂ ਹਕੀਕਤ ਕੀ ਦੇਖਦੇ ਹੋ? ਮਲੇਰਕੋਟਲੇ ਸ਼ਹਿਰ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਠੱਲ ਪਈ ਹੈ ਜਾਂ ਉਦਾਂ ਹੀ ਚੱਲ ਰਹੇ ਨੇ, ਘਟੇ ਨੇ, ਵਧੇ ਨੇ, ਕੀ ਕਹਿਣਾ ਚਾਹੋਗੇ ਜੀ?
ਇੱਥੇ ਨਾ ਤਾਂ ਘਟਿਆ ਨਾ ਵਧਿਆ।
ਇਹ ਤਾਂ ਗੋਲ ਇਹ ਤਾਂ ਗੋਲਮੋਲ ਜੀ ਕਰ ਗਏ ਸੀ।
ਹਾਂ ਹਾਂ, ਗੋਲ ਮੋਲ ਹੀ ਆ।
ਨਹੀਂ, ਫੇਰ ਵੀ
ਨਹੀਂ ਨਹੀਂ, ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ, ਮਤਲਬ ਉਦਾਂ ਹੀ ਚੱਲ ਰਿਹਾ ਸਾਰਾ ਕੁਝ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖਿਓ, ਪੁਲਿਸ ਤੇ ਕਾਰਵਾਈ ਤਾਂ ਕਰਦੀ ਆ, ਇਹ ਨਹੀਂ ਪਤਾ ਵੀ ਇਹਨਾਂ ਦੀ ਕਾਰਵਾਈ 'ਚ ਕਿੱਡਾ ਕੁ ਦਮ ਆ।
ਹਾਂ ਹਾਂ।
ਫਿਰਦੇ ਜ਼ਰੂਰ ਨੇ ਵੀ ਅਸੀਂ ਕੋਸ਼ਿਸ਼ ਕਰਦੇ, ਦਿਖਾਵੇਬਾਜ਼ੀ ਤਾਂ ਹੈ, ਪਰ ਪ੍ਰੈਕਟੀਕਲੀ ਸਾਨੂੰ ਕੁਛ ਘੱਟ ਹੀ ਲੱਗਦਾ।
ਤੇ ਆਮ ਲੋਕਾਂ ਨਾਲ ਜਿੰਨੀ ਕਿ ਮੈਂ ਗੱਲ ਕੀਤੀ ਹੈ ਜੀ, ਉਹ ਸਭ ਤੋਂ ਮਤਲਬ ਟ੍ਰੈਫਿਕ ਦੀ ਸਮੱਸਿਆ ਤੁਸੀਂ ਦੱਸੀ, ਨਸ਼ਿਆਂ ਵਗੈਰਾ ਇਹ ਸਾਲੋ ਸਾਰੇ ਕਿਤੇ ਹੀ ਚੱਲ ਰਿਹਾ, ਲੇਕਿਨ ਮਲੇਰਕੋਟਲੇ ਸਪੈਸ਼ਲੀ ਕੂੜੇ ਦਾ ਬਹੁਤ ਕਿਹਾ ਜਾ ਰਿਹਾ ਵੀ ਕੂੜੇ।
ਹਾਂਜੀ ਹਾਂ ਹਾਂ, ਇਹ ਤਾਂ ਇਹ ਬਹੁਤ ਆ। ਬੱਸ ਸਟੈਂਡ ਤੁਸੀਂ ਜਾ ਕੇ ਦੇਖੋ, ਇੰਨੀ ਸਮੈਲ ਆਊਗੀ ਕਿ ਤੁਸੀਂ ਬਿਮਾਰ ਹੋਣ ਦੇ ਤੁਹਾਨੂੰ ਚਾਂਸਸ ਇੰਨੇ ਨੇ ਕਿ ਤੁਸੀਂ ਬਚ ਹੀ ਨਹੀਂ ਸਕਦੇ।
ਹਾਂ,
ਤੁਸੀਂ ਲੰਘਣਾ ਹੋਵੇ ਨਾ ਕੋਲ ਦੀ, ਨਹੀਂ ਲੰਘ ਸਕਦੇ।
ਸਫਾਈ ਦਾ ਬਹੁਤ ਬੁਰਾ ਹਾਲ ਆ ਬਸ।
ਸਫਾਈ ਬਹੁਤ ਬੁਰਾ ਹਾਲ ਹੈ। ਇਹ ਕਾਗਜ਼ਾਂ ਸਫਾਈ ਜ਼ਰੂਰ ਦਿਖਾਉਂਦੇ ਨੇ, ਪ੍ਰੈਕਟੀਕਲ ਨਹੀਂ।
ਇੱਕ ਗਵਰਨਮੈਂਟ ਨੇ ਇੱਕ ਵਧੀਆ ਕੰਮ ਕੀਤਾ, ਜਿਹੜੇ ਮੰਗਤੇ ਖਤਮ ਕਰਦੇ ਨੇ।
ਹਾਂਜੀ
ਜਾਂ ਉਹ ਜਿਹੜੀ ਬੈਗਰ ਪ੍ਰੋਬਲਮ ਸੀ ਸਾਡੀ, ਭੀਖ ਮੰਗਣਾ ਕਿਸੇ ਬੱਚੇ ਨੂੰ, ਉਹਨਾਂ ਜਿਹੜਾ ਕਾਨੂੰਨੀ ਹੱਕ
ਹਾਂਜੀ ਹਾਂਜੀ ਹਾਂਜੀ,
ਇੱਥੇ ਬਹੁਤ ਫਿਰਦੇ ਹੁੰਦੇ ਸੀ।
ਆ ਉਹ ਮਿਲਣਾ ਜ਼ਰੂਰੀ ਹੈ, ਚਾਹੇ ਉਹ ਗਰੀਬ ਆ ਜਾਂ ਅਮੀਰ ਆ ਜਾਂ ਕੋਈ ਕਿਸੇ ਭਿਖਾਰੀ ਦਾ ਹੈ।
ਠੀਕ ਹੈ। ਮਤਲਬ Malerkotla ਦੇ ਸ਼ਹਿਰ ਨੂੰ ਜੇ ਕੋਈ ਦਿੱਕਤਾਂ ਨੇ ਤਾਂ ਉਹ ਸਰਕਾਰ ਜਾਂ ਪ੍ਰਸ਼ਾਸਨ ਤੋਂ ਨੇ, ਲੇਕਿਨ ਆਮ ਲੋਕਾਂ 'ਚ
ਹਾਂਜੀ, ਆਮ
ਆਮ ਲੋਕਾਂ ਤੋਂ ਨਹੀਂ, ਬਿਲਕੁਲ ਨਹੀਂ,
ਧਰਮਾਂ ਨੂੰ ਲੈ ਕੇ ਇਦਾਂ ਦਾ ਇਦਾਂ ਦਾ ਕੋਈ।
ਧਾਰਮਿਕ ਦੇ ਪੱਖ ਤੋਂ ਕੋਈ ਨਹੀਂ, ਸਭ ਹਰ ਇੱਕ ਧਰਮ ਨੂੰ ਬੜੇ ਹੀ ਆਦਰ ਸਤਿਕਾਰ ਨਾਲ ਮਨਾਉਂਦੇ ਨੇ।
ਨਾ ਬਿਲਕੁਲ ਨਹੀਂ ਹੈਗੀ।
ਠੀਕ ਹੈ ਅੰਕਲ ਜੀ, ਧੰਨਵਾਦ ਜੀ।
ਬਸ ਇਕੱਠੇ ਹੋ ਕੇ ਵੀ ਮੰਗਾਉਂਦੇ ਆ ਇਕੱਠੇ।
ਹਾਂਜੀ ਹਾਂਜੀ, ਨਾ ਬਹੁਤ ਵਧੀਆ ਗੱਲ ਹੈ ਜੀ, ਤਾਂ ਹੀ ਤਾਂ Malerkotla ਦੀ ਮਿਸਾਲ ਪੂਰੇ ਦੇਸ਼ 'ਚ ਦਿੱਤੀ ਜਾਂਦੀ ਹੈ ਜੀ।
ਹਾਂ ਹਾਂ ਹਾਂਜੀ ਹਾਂ।
ਚਲੋ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਓਕੇ, thank.
ਸੋ ਇਹ ਸਨ ਜੀ Malerkotla ਦੇ ਆਮ ਸ਼ਹਿਰੀ, ਜਿਨ੍ਹਾਂ ਦਾ ਉਹੀ ਕਹਿਣਾ ਜਿਹੜਾ ਓਪੀਨੀਅਨ ਤਕਰੀਬਨ ਮੈਜੋਰਟੀ ਲੈਵਲ ਤੇ ਪੂਰੇ ਦੇਸ਼ ਦਾ ਹੀ ਹੈ ਵੀ ਧਰਮਾਂ ਨੂੰ ਲੈ ਕੇ ਕੋਈ ਸਮੱਸਿਆ ਨਹੀਂ, ਲੇਕਿਨ ਆਮ ਸ਼ਹਿਰੀ ਨੂੰ ਜੇ ਕੋਈ ਦਿੱਕਤ ਹੈ ਤਾਂ ਉਹ ਪ੍ਰਸ਼ਾਸਨ ਤੋਂ ਹੈ, ਸਰਕਾਰ ਤੋਂ ਹੈ, ਕਿਉਂਕਿ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜੋ ਵੀ ਦਾਅਵੇ ਕੀਤੇ ਜਾ ਰਹੇ ਨੇ ਉਹ ਦੇਖਣ ਨੂੰ ਤਾਂ ਸਹੀ ਲੱਗਦੇ ਨੇ, ਅਖਬਾਰਾਂ 'ਚ ਇਸ਼ਤਿਹਾਰ ਦੇ ਤੇ ਬੈਨਰ ਲਵਾ ਤੇ ਇੱਥੇ ਤੱਕ ਤਾਂ ਸਹੀ ਹੈ, ਲੇਕਿਨ ਜ਼ਮੀਨੀ ਪੱਧਰ ਤੇ ਆ ਕੇ ਦੇਖਣ ਦੀ, ਸੁਧਾਰ ਦੀ ਬਹੁਤ ਲੋੜ ਹੈ। ਧੰਨਵਾਦ।